ਨਗਰ ਕੌਂਸਲ ਦੇ ਵਿੱਚ ਹੋਏ ਵੱਡੇ ਘੁਟਾਲੇ ਬਾਰੇ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਜੋ ਮੇਨ ਦੋਸ਼ੀ ਹੈਗਾ, ਉਹ ਪਤਾ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਸਾਰਿਆਂ ਨੂੰ, ਖੁਦ ਈਓ ਨੂੰ ਪਤਾ ਹੈ, ਇੱਥੋਂ ਤੱਕ ਕਿ ਖੁਦ ਇਹ ਗੱਲ ਹਲਕਾ ਵਿਧਾਇਕ ਨੂੰ ਪਤਾ ਹੈ ਕਿ ਬੰਦਾ ਵੀ ਕੌਣ ਹੈ, ਕਿਹਨੇ ਸਾਰੀ ਕਾਰਸਤਾਨੀ ਇਹ ਜਿਹੜੀ ਕੀਤੀ ਹੈ, ਕਿ ਮੇਨ ਹੈ, ਲਿੰਕ ਵਧੀਆ ਨੇ ਉਹਦੇ ਨਾਲ, ਉਸ ਇਨਸਾਨ ਨੂੰ ਬਚਾਉਣ ਦੀ ਹੈ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਬਲੀ ਦਾ ਬੱਕਰਾ ਟੰਗਣ ਦੀ ਤਿਆਰੀ ਕਰ ਰਹੇ ਆ। ਬਲੀ ਦਾ ਬੱਕਰਾ ਟੰਗ ਦੇਣਗੇ ਬਸ, ਕਿਸੇ ਗਲਤੀ ਕਿਸੇ ਦੀ, ਭੁਗਤੂਗਾ ਕੌਣ, ਇਲਜ਼ਾਮ ਲੱਗ ਜਾਣਗੇ, ਨਾਮ ਨਹੀਂ ਸ਼ਾਇਦ ਬਾਹਰ ਤੱਕ ਆ ਸਕਦਾ। ਨਾਮ ਨੂੰ ਲੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ। ਪਰ ਹੈਰਾਨੀ ਵਾਲੀ ਗੱਲ ਹੈ, ਜਦੋਂ ਤਾਂ ਨਗਰ ਕੌਂਸਲ ਨੇ ਕੋਈ ਚੰਗਾ ਕੰਮ ਕਰਨਾ ਹੁੰਦਾ, ਪਿੱਛੇ ਜਿਹੇ ਸੜਕਾਂ ਬਣਾਈਆਂ ਸੀ, ਪੁਲ ਚਲਾਉਣ ਸੰਬੰਧੀ ਜਾਣਕਾਰੀ ਦੇਣੀ ਹੋਵੇ, ਟੈਕਸ ਭਰਾਉਣ ਪ੍ਰਤੀ ਕਹਿਣਾ ਹੋਵੇ ਕਿ ਜਲਦੀ ਟੈਕਸ ਭਰ ਦਿਓ, ਤੁਹਾਡਾ ਇੰਨਾ ਮਾਫ ਹੈ, ਉਦੋਂ ਇਹਨਾਂ ਦੇ ਸਾਰੇ ਕੌਂਸਲਰ ਜਾਗ ਪੈਂਦੇ ਨੇ, ਇਕੱਠੇ ਹੋ ਜਾਂਦੇ ਨੇ, ਬੋਲਦੇ ਨੇ ਵਧੀਆ। ਸੁਨੀਲ ਬਿੱਟਾ ਇੰਨਾ ਬੋਲਦਾ ਹੈ, ਹੋਰ ਜਿਹੜੇ ਸਾਰੇ ਕੌਂਸਲਰ ਨੇ ਇਹਨਾਂ ਦੇ। ਪਰ ਜਦੋਂ ਦਾ ਇਹ ਮਾਮਲਾ ਸਾਹਮਣੇ ਆਇਆ, ਸਾਰੇ ਸੁਸਰੀ ਵਾਂਗੂ ਸੁੱਤੇ ਪਏ ਨੇ, ਕੁੰਭਕਰਨੀ ਨੀਂਦ ਸੋ ਗਏ ਨੇ ਕਿ ਹੁਣ ਉਹਨਾਂ ਦਾ ਬੋਲਣ ਦਾ ਕੋਈ ਹੱਕ ਨਹੀਂ, ਜਾਂ ਕਹਿ ਦਈਏ ਸਾਲਿਆਂ ਦੀ ਰਲੀ ਭੁਗਤ ਹੈ, ਦਾਲ ਵਿੱਚ ਕਾਲਾ ਹੈ ਤਾਂ ਦਾਲ ਹੀ ਸਾਰੀ ਕਾਲੀ ਹੈ। ਕਿ ਕਿਉਂ ਨਹੀਂ ਬੋਲ ਰਹੇ ਕਿ ਕਿਹੜਾ ਦੋਸ਼ੀ ਹੈਗਾ, ਉਸ 'ਤੇ ਕਾਰਵਾਈ ਅਸੀਂ ਕਰਾਵਾਂਗੇ, ਜਾਂ ਐਡੀ ਹਿੰਮਤ ਹੈ ਹੀ ਨਹੀਂ ਕਿਸੇ ਦੇ ਵਿੱਚ ਕਿ ਉਸ ਦੋਸ਼ੀ ਦਾ ਕਿ ਲੋਕਾਂ ਦੇ ਪੈਸੇ ਤੱਕ ਖਾ ਗਿਆ, ਕਿ ਰਸੀਦਾਂ ਦੀ ਕਾਪੀ ਜਾਂ ਤਾਂ ਘਰੇ ਬਣਾਈ ਹੋਈ ਸੀ, ਕਿਵੇਂ ਸਿਸਟਮ ਕੀਤਾ, ਕਿਵੇਂ ਸਾਰਾ ਪੈਸਾ ਇੰਨੇ ਲੰਮੇ ਸਮੇਂ ਤੋਂ ਖਾ ਰਹੇ ਨੇ, ਕਿ ਸਾਰਿਆਂ ਦੀ ਰਲੀ ਮਿਲੀ ਭੁਗਤ ਆ ਗਈ। ਕਿਉਂ ਨਹੀਂ ਬੋਲ ਰਹੇ ਸਾਰੇ ਕੌਂਸਲਰ, ਕਿਉਂ ਚੁੱਪ ਨੇ, ਕਿਉਂ ਘਬਰਾਹਟ ਪੈਂਦੀ ਆ, ਕਿਉਂ ਨਹੀਂ ਸੱਚ ਦਾ ਸਾਥ ਦੇਣ ਤੋਂ ਡਰਦੇ ਨੇ, ਕਿਉਂ ਝੂਠਾਂ ਦੀ ਪੰਡ ਦੇ ਨਾਲ ਲੱਗੇ ਰਹਿੰਦੇ ਨੇ? ਉਹ ਕਹਿ ਦੇਣਗੇ ਅਸੀਂ ਸੱਚੇ ਹਾਂ, ਅਸੀਂ ਬੋਲਣ ਵਾਲੇ ਹਾਂ, ਅਸੀਂ ਵਧੀਆ ਬੁਲਾਰੇ ਹਾਂ, ਅਸੀਂ ਧੱਕਾ ਜੇ ਕਿੱਥੇ ਹੁੰਦਾ ਅਸੀਂ ਉੱਥੇ ਬੋਲਦੇ ਹਾਂ। ਪਰ ਇਹ ਤਾਂ ਹੁਣ ਮਾਮਲਾ ਹੀ ਕਰੋੜਾਂ ਦਾ ਹੈ, ਕਰੋੜਾਂ ਦਾ ਮਾਮਲਾ ਹੈ। ਸਾਰੇ ਕੌਂਸਲਰ ਸੁਸਰੀ ਵਾਂਗੂ ਸਾਰੇ ਸੁੱਤੇ ਪਏ ਨੇ, ਕਿਉਂ ਨਹੀਂ ਬੋਲ ਰਹੇ, ਕਿਉਂ ਕਿਸੇ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂ ਨਹੀਂ ਜਿਹੜਾ ਅਸਲੀ ਦੋਸ਼ੀ ਹੈ ਜਿਹਨੇ ਸਾਰਾ ਖੇਡ ਰਚਿਆ, ਕਿਹਦੇ ਮੋਢੇ ਉਸ ਉਹਦੇ ਮੋਢੇ 'ਤੇ ਕਿਸ ਦਾ ਹੱਥ ਸੀ, ਮੋਢੇ 'ਤੇ ਉੱਪਰ ਜਾ ਕੇ ਸਿਰ 'ਤੇ ਕਿਸ ਦਾ ਹੱਥ ਹੱਥ ਸੀਗਾ ਕਿ ਦੱਬੀ ਚੱਲ, ਕਰੀ ਚੱਲ ਕੰਮ, ਕੋਈ ਚੱਕਰ ਨਹੀਂ। ਪਰ ਹੈਰਾਨੀ ਵਾਲੀ ਗੱਲ ਹੈ, ਨਾ ਤਾਂ ਹਲਕਾ ਵਿਧਾਇਕ ਦਾ ਇਸ ਪ੍ਰਤੀ ਕੋਈ ਬਿਆਨ ਆਇਆ, ਉਹਨਾਂ ਨੇ ਨਹੀਂ ਕੁਛ ਕਿਹਾ। ਜੇ ਕੋਈ ਪੱਤਰਕਾਰ ਉਹਨਾਂ ਨੂੰ ਗੱਲ ਪੁੱਛ ਸਕਦਾ ਹੈਗੇ ਨੇ, ਉਹਨਾਂ ਕੋਲੇ ਉਹ ਜਾਣਾ ਪਸੰਦ ਨਹੀਂ ਕਰਦੇ। ਉਹ ਲਿੰਕੀ ਦੇ ਵਿੱਚ ਉਹਨਾਂ ਦੇ ਉਹੋ ਜਿਹੇ ਬੰਦੇ ਨੇ ਜਿਹੜੇ ਉਹਨਾਂ ਨੂੰ ਇਹ ਸਵਾਲ ਪੁੱਛਦੇ ਨਹੀਂ ਕਦੇ। ਚੰਗੇ ਪੱਤਰਕਾਰ ਵੀ ਹੈਗੇ ਨੇ ਜਿਹੜੇ ਸਵਾਲ ਪੁੱਛਣ ਦੀ ਹਿੰਮਤ ਰੱਖਦੇ ਨੇ, ਪਰ ਉਹਨਾਂ ਨੂੰ ਉਹ ਬੁਲਾਉਂਦੇ ਨਹੀਂ।
ਕਿ ਮੈਥੋਂ ਇਹ ਗਲਤ ਸਵਾਲ ਪੁੱਛਣਗੇ, ਫਿਰ ਲੜਾਈ ਵਾਲਾ ਕੰਮ ਹੋਊ, ਫਿਰ ਚੁੱਪ ਕਰਾਉਣ ਦੀ ਕੋਸ਼ਿਸ਼ ਹੋਊ, ਸਾਰਾ ਕੁਛ ਹੋਊ, ਤਾਂ ਉਸ ਤੋਂ ਭੱਜਣ ਦੀ ਕੋਸ਼ਿਸ਼। ਹਜੇ ਤੱਕ ਕੋਈ ਬਿਆਨ ਨਹੀਂ ਇਸ ਸਾਹਮਣੇ ਆਇਆ, ਨਾ ਹੀ ਕੋਈ ਕਾਉਂਸਲਰ ਦਾ ਬਿਆਨ ਸਾਹਮਣੇ ਆਇਆ ਕਿ ਭਈ ਇਹ ਬੰਦਾ ਇੰਨੇ ਟਾਈਮ ਤੋਂ ਧੱਕਾ ਕਰ ਰਿਹਾ। ਤੁਸੀਂ ਨਾਮ ਅਨਾਊਂਸ ਕਰੋ ਨਾ, ਜਦੋਂ ਤੁਹਾਨੂੰ ਪਤਾ ਹੈ, ਖੁਦ ਈਓ ਨੂੰ ਪਤਾ ਹੈ ਕਿ ਇਹ ਬੰਦਾ ਇੰਨੇ ਲੰਮੇ ਸਮੇਂ ਤੋਂ ਆਹ ਕੰਮ ਕਰ ਰਿਹਾ, ਇਹ ਘੁਟਾਲੇ ਚੱਲ ਰਹੇ ਨੇ, ਕਿਹੜੇ ਕਿਹੜੇ ਬੰਦੇ ਨੇ ਨਾਲ ਨੇ, ਉਹਨਾਂ ਸਾਰਿਆਂ ਦੇ ਨਾਮ ਲੋਕਾਂ ਸਾਹਮਣੇ ਜਨਤਕ ਕਰਨੇ ਚਾਹੀਦੇ ਨੇ। ਬਾਕੀ ਲੋਕ ਦੱਸਣ ਰਾਮਪੁਰਾ ਫੂਲ ਦੇ ਕਮੈਂਟ ਕਰਕੇ ਕਿ ਕਿਹੜਾ ਬੰਦਾ ਹੋ ਸਕਦਾ ਹੈ, ਨਾਮ ਜਨਤਕ ਈਓ ਕਿਉਂ ਨਹੀਂ ਕਰ ਰਿਹਾ, ਕਿ ਉੱਪਰੋਂ ਜ਼ਿਆਦਾ ਪ੍ਰੈਸ਼ਰ ਆ ਜਿਹੜਾ ਪਿਆ ਹੋਇਆ, ਕਿਉਂ ਜਿਹੜਾ ਝੂਠ ਹੈ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੱਚ ਜਨਤਕ ਕਿਉਂ ਨਹੀਂ ਕੀਤਾ ਜਾ ਰਿਹਾ।